ਡਲਾ ਤੋਂ ਡਲਾ ਹੋਤਾ ਹੈ, ਕਿਆ ਪਤਾ ਕਹਾਂ ਸੇ ਚਲਾ ਹੋਤਾ ਹੈ। ਪਾਥੀਆਂ ਤੁਹਾਡਾ ਸਵਾਗਤ ਕਰ ਰਹੀਆਂ ਪਿੰਡਾਂ 'ਚ।
ਇੱਕ ਕਿੱਲੇ ਦੇ ਵਿੱਚੋਂ ਦੋ ਕਨਾਲਾਂ ਦਾ, ਦੋ ਕਨਾਲਾਂ ਤੁਹਾਨੂੰ ਦੇ ਕੇ ਕਿੱਲਾ ਲੈ ਗਏ ਤੇ ਉਹਦੇ ਵਿੱਚ ਅਸੀਂ ਕੱਲ੍ਹ ਨੂੰ ਜਵਾਕ ਕਿੱਥੋਂ ਵਿਆਵਾਂਗੇ ਜੀ?
ਤੁਹਾਡੀ ਜ਼ਮੀਨ ਲੈਣ ਕੋਈ ਆ ਜਾਂਦਾ, ਕੀ ਕਰੋ?
ਅਸੀਂ ਤਾਂ ਕੋਈ ਨਹੀਂ, ਅਸੀਂ ਤਾਂ ਛਿੱਤਰ ਪੋਲਾ ਹੀ ਕਰਾਂਗੇ ਇਹਨਾਂ ਨਾਲ, ਜੋ ਵੱਜੇਗੀ ਉਹ ਹੀ ਠੁੱਕਣਗੇ ਇਹਨਾਂ ਨੂੰ।
ਪਹਿਲਾਂ ਤਾਂ ਭਗਵੰਤ ਮਾਨ ਖੁਦ ਧਰਨਿਆਂ 'ਚ ਜਾ ਕੇ ਦਿੱਲੀ ਵੀ ਬਹਿੰਦਾ ਰਿਹਾ, ਨਾਲ ਕਿਸਾਨਾਂ ਦੇ ਬਹਿੰਦਾ ਰਿਹਾ, ਸਾਰੇ ਬਹਿੰਦੇ ਰਹੇ ਨੇ ਜੀ। ਹੁਣ ਕਿਸਾਨਾਂ ਦੇ ਖਿਲਾਫ ਚੱਲ ਗਏ।
ਸੈਂਟਰ ਦੀ ਪਾਲਿਸੀ ਆ ਸਾਰੀ, ਭਗਵੰਤ ਮਾਨ ਦਾ ਤਾਂ ਕੋਈ ਨਹੀਂਗਾ, ਸਾਰੇ ਸੈਂਟਰ ਦੀ ਆ ਵੀ ਉਹਨਾਂ ਨੂੰ ਦੇਣੇ ਆ ਅਡਾਨੀ ਅੰਬਾਨੀ ਵਰਗਿਆਂ ਨੂੰ ਖੋਹ ਕੇ। ਹੁਣ ਵੀ ਐਂ ਕਿਵੇਂ ਦੇ ਦਿਆਂਗੇ ਅਸੀਂ? ਨਹੀਂ ਦੇਣ ਦੇਣੀ ਕੀ।
ਫਿਰ ਲੈ ਜੇ ਪੈਲੀ 'ਚ ਨਾ ਜ਼ਿਮੀਂਦਾਰ ਨੇ ਵੜਨ ਦੇਣਾ, ਨਾ ਅਸੀਂ ਵੜਨ ਦਈਏ, ਭਾਵੇਂ ਉੱਪਰੋਂ ਸਾਡੇ ਲਾਸ਼ਾਂ ਤੋਂ ਲੰਘ ਕੇ ਲੈ ਲੇਗਾ, ਲੈ ਲੇਗਾ, ਪਰ ਨਹੀਂ, ਅਸੀਂ ਨਹੀਂ ਲੈਣ ਦਿੰਦੇ, ਪੈਲੀਆਂ ਨਹੀਂ ਲੈਣ।
ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਜੇ ਇਹ ਸ਼ੇਰ ਨੇ, ਅਸੀਂ ਸਵਾ ਸ਼ੇਰ ਹਾਂ। ਅਸੀਂ ਇਹਨਾਂ ਨੂੰ ਪਿੱਛੇ ਕਰਕੇ ਜਦੋਂ ਧੌਣ ਤੇ ਗੋਡਾ ਧਰਿਆ ਸੀ ਧਰਾਂਗੇ। ਸਭ ਤੋਂ ਪਹਿਲਾਂ ਸਾਡੇ ਬਜ਼ੁਰਗ ਨੇ, ਠੀਕ ਆ, ਉਦੋਂ ਬਾਅਦ ਚ ਹੋਏ ਨੇ, ਇਹ ਤਕੜੇ ਹੋਣ।
ਤਾਂ ਅੱਜ ਜੋਧਾ ਪਿੰਡ ਦੇ ਵਿੱਚ ਵੱਡਾ ਇਕੱਠ ਜਿਹੜਾ ਹੋਇਆ ਲੈਂਡ ਪੂਲਿੰਗ ਦੇ ਖਿਲਾਫ। ਹੁਣ ਗੱਲਬਾਤ ਕਰਦੇ ਹਾਂ, ਜਿਹੜੇ ਕਿਸਾਨ ਇੱਥੇ ਪਹੁੰਚੇ ਆ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਜ਼ਮੀਨ ਦਿਓਗੇ ਆਪਣੀ?
ਨਾ ਜੀ, ਪਿੰਡ 'ਚ ਨਹੀਂ ਵੜਨ ਦਿੰਦੇ ਅਸੀਂ ਤੇ ਜੀ। ਸ਼ਤਰਾਣੇ ਤੋਂ ਆਏ ਆ, ਪਾਤੜਾਂ ਦੇ ਕੋਲ ਸਾਡਾ ਪਿੰਡ ਹੈ। ਇੱਥੋਂ ਮੰਨ ਲਓ ਵੀ ਇਸ ਡਰ ਕਰਕੇ ਹੀ ਅਸੀਂ ਵੀ ਸਾਡੇ ਪਿੰਡਾਂ 'ਚ ਨਾ ਵੜਨ, ਨਾ ਲੁਧਿਆਣੇ ਵੜਨ, ਅਸੀਂ ਇਹਨਾਂ ਦਾ ਸਾਥ ਦੇਵਾਂਗੇ। ਸਾਡੇ ਤਾਂ ਪਿੰਡ 'ਚ ਵੜਨ ਦੀ ਐਮਐਲਏ ਤੱਕ ਨਹੀਂ ਵੜਦਾ ਜੀ, ਐਮਐਲਏ ਤੱਕ।
ਐਮਐਲਏ ਵੜਨ ਨਹੀਂ ਦਿੰਦੇ ਤੁਸੀਂ?
ਨਾ ਜੀ ਨਾ, ਸਾਡੇ ਪਿੰਡ 'ਚ ਤਾਂ ਐਮਐਲਏ ਤੱਕ ਦਾ ਵੜਨਾ ਮਨਾ ਹੈ।
ਕਿਉਂ ਐਮਐਲਏ ਦਾ ਵੜਨਾ ਕਿਉਂ ਮਨਾ?
ਆਮ ਆਦਮੀ ਪਾਰਟੀ ਸਰਕਾਰ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਜੀ, ਕਿਸਾਨਾਂ ਨਾਲ ਵੀ ਪਹਿਲਾਂ ਬਹੁਤ ਜ਼ਿਆਦਾ ਧੱਕਾ ਕੀਤਾ। ਇਸ ਕਰਕੇ ਅਸੀਂ ਕਿਸਾਨ ਆ, ਕਿਸਾਨ ਦੇ ਪੁੱਤਰ ਆ, ਅਸੀਂ ਧੱਕਾ ਨਹੀਂ ਜਰਾਂ।
ਤੁਹਾਡੇ ਪਿੰਡ ਕੋਈ ਵੀ ਐਮਐਲਏ ਜਾਂ ਆਮ ਆਦਮੀ ਪਾਰਟੀ ਦਾ ਬੰਦਾ ਵੜ ਨਹੀਂ ਸਕਦਾ?
ਨਾ ਜੀ ਨਾ, ਵਿਰੋਧ ਹੋਏਗਾ ਪੂਰਾ ਜੀ ਪੂਰਾ।
ਤੁਹਾਡੀ ਤਾਂ ਜ਼ਮੀਨ ਲੈਂਡ ਪੂਲਿੰਗ ਚ ਆਈ ਵੀ ਨਹੀਂ।
ਅਸੀਂ ਜੀ ਇਹਨਾਂ ਦਾ ਸਾਥ ਦੇਵਾਂਗੇ ਅੱਜ, ਕੱਲ੍ਹ ਨੂੰ ਤਾਂ ਹੀ ਸਾਡਾ ਸਾਥ ਦੇਣਗੇ। ਜੇ ਅੱਜ ਇਹਨਾਂ ਦਾ ਸਾਥ ਦੇਵਾਂਗੇ, ਕੱਲ੍ਹ ਨੂੰ ਸਾਡਾ ਦੇਣਗੇ। ਅੱਜ ਇਹਨਾਂ ਨਾਲ ਬਣੀ ਹੈ, ਕੱਲ੍ਹ ਨੂੰ ਸਾਡੇ ਨਾਲ ਬਣੇਗੀ। ਇਸੇ ਕਰਕੇ ਅਸੀਂ ਭਰਾਵਾਂ ਨਾਲ ਭਰਾ ਤੁਰ ਕੇ ਸਾਥ ਦੇਵਾਂਗੇ ਜੀ। ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸੋਚ ਤੇ ਅਸੀਂ ਚੱਲਾਂਗੇ ਤੇ ਉਹਨਾਂ ਦੇ ਨਾਲ ਚੱਲ ਕੇ ਇਹਨਾਂ ਦਾ ਸਾਥ ਜ਼ਰੂਰ ਦੇਵਾਂਗੇ।
ਬਾਈ ਜੀ, ਤੁਹਾਡੇ ਪਿੰਡ 'ਚ ਕੋਈ ਆ ਗਿਆ, ਤੁਹਾਨੂੰ ਸਮਝਾਉਣ ਵਾਸਤੇ ਹੀ ਆ ਗਿਆ ਵੀ ਇਹ ਪਾਲਿਸੀ ਤਾਂ ਬੜੀ ਫਾਇਦੇਮੰਦ ਆ, ਵੈਸੇ ਹੀ ਸਮਝਾਉਣ ਵਾਸਤੇ ਆ ਗਿਆ ਫੇਰ?
ਸਾਨੂੰ ਪਤਾ ਜੀ, ਅਸੀਂ ਪਾਲਿਸੀ ਬਾਰੇ ਪੜ੍ਹਿਆ ਹੋਇਆ ਹੈ, ਸਾਰਾ ਪਾਲਿਸੀ ਦਾ ਪਤਾ ਹੈ ਜੀ ਸਾਨੂੰ। ਇੱਕ ਕਿੱਲੇ ਦੇ ਵਿੱਚੋਂ ਦੋ ਕਨਾਲਾਂ ਦਾ, ਦੋ ਕਨਾਲਾਂ ਤੁਹਾਨੂੰ ਦੇ ਕੇ ਕਿੱਲਾ ਲੈ ਗਏ ਤੇ ਉਹਦੇ ਵਿੱਚ ਅਸੀਂ ਕੱਲ੍ਹ ਨੂੰ ਜਵਾਕ ਕਿੱਥੋਂ ਵਿਆਵਾਂਗੇ ਜੀ? ਜਵਾਕਾਂ ਦੇ ਵਿਆਹ ਤਾਂ ਸਾਡੇ ਜਵਾਕਾਂ ਦੇ ਤਾਂ ਹੀ ਹੋਣੇ ਨੇ ਜੀ ਜੇ ਸਾਡੇ ਕੋਲ ਕਿੱਲੇ ਨੇ। ਸਾਨੂੰ ਤਾਂ ਕਿਸੇ ਨੇ ਕੁੜੀ ਨਹੀਂ ਦੇਣੀ ਜੀ।
ਸਾਨੂੰ ਤਾਂ ਕਿਸੇ ਨੇ ਨਹੀਂ ਦੇਣੀ ਜੀ। ਉਹ ਪਲਾਟਾਂ ਨੂੰ ਥੋੜਾ ਕਿਸੇ ਨੇ ਦੇਣੀ ਹੈ, ਪਲਾਟਾਂ ਨੂੰ ਕੋਈ ਨਹੀਂ ਦਿੰਦਾ ਜੀ। ਸਾਨੂੰ ਤਾਂ ਜ਼ਿਮੀਂਦਾਰਾਂ ਨੂੰ ਮੰਨ ਲਓ ਪੈਲੀ ਨਾਲ ਹੀ ਪਾਏ, ਸਾਡੇ ਜੁੜੇ ਹੋਏ ਨੇ ਅਰਮਾਨ ਉਹਨਾਂ ਨਾਲ।
ਮੈਂ ਤਾਂ ਇੱਥੇ ਤੱਕ ਸੁਣਿਆ ਤੁਹਾਡੇ ਪਿੰਡਾਂ 'ਚ ਜਿਹੜੇ ਆਮ ਆਦਮੀ ਪਾਰਟੀ ਦੇ ਮੈਂਬਰ ਆ, ਉਹ ਵੀ ਛੱਡੀ ਜਾਂਦੇ ਆ ਜਾਂ ਉਹ ਵੀ ਤੁਹਾਡੇ ਮੂਹਰੇ ਨਹੀਂ ਆਉਂਦੇ?
ਕੋਈ ਨਹੀਂ ਆਉਂਦਾ ਜੀ, ਕੋਈ ਵੀ। ਆਮ ਆਦਮੀ ਪਾਰਟੀ ਛੱਡ ਕੇ ਸਾਰੇ ਹੀ ਕਿਸਾਨ ਯੂਨੀਅਨ ਨਾਲ ਰਲੀ ਜਾਂਦੇ ਨੇ। ਪਾਰਟੀ ਬਾਜੀ ਤਾਂ ਸਾਡੇ ਪਿੰਡ ਹੁਣ ਖਤਮ ਹੀ ਹੋ ਗਈ ਤਕਰੀਬਨ।
ਖਤਮ ਹੋ ਗਈ।
ਹਾਂਜੀ, ਤਕਰੀਬਨ ਤਕਰੀਬਨ ਖਤਮ ਹੈ, ਕੋਈ ਪਾਰਟੀ ਬਾਜੀ ਵਾਲੇ ਪਾਸੇ ਤੁਰਦਾ ਹੀ ਨਹੀਂ।
ਬਾਈ ਜੀ, ਜੇ ਤੁਹਾਡੀ ਜ਼ਮੀਨ ਲੈਣ ਕੋਈ ਆ ਗਿਆ, ਤੁਹਾਡੀ ਜ਼ਮੀਨ ਲੈਣ ਕੋਈ ਆ ਜਾਂਦਾ, ਕੀ ਕਰੋਗੇ?
ਅਸੀਂ ਤਾਂ ਕੋਈ ਨਹੀਂ, ਅਸੀਂ ਤਾਂ ਛੇਤਰ ਪੋਲਾ ਹੀ ਕਰਾਂਗੇ ਇਹਨਾਂ ਨਾਲ, ਜੋ ਵੱਜੇਗੀ ਉਹ ਹੀ ਠੁੱਕਣਗੇ ਇਹਨਾਂ ਨੂੰ। ਹਾਂ, ਅਸੀਂ ਨਹੀਂ, ਹੋਰ ਅਸੀਂ ਕੁਝ ਨਹੀਂ ਕਰ ਸਕਦੇ।
ਐਮਐਲਏ ਉਮਐਲਏ ਕੋਈ ਨਹੀਂ ਵੜਦਾ?
ਸਾਡੇ ਕੋਈ ਨਹੀਂ ਆਉਂਦਾ। ਸਾਡੇ 3 ਕਿਲੋਮੀਟਰ ਦੂਰ ਤੇ ਐਮਐਲਏ ਦਾ ਪਿੰਡ ਏ, ਉਹ ਆਪਣੇ ਸੜਕੇ ਲੰਘ ਜਾਂਦਾ, ਆਪਣੇ ਆ ਜਾ।
ਅਸੀਂ ਤਾਂ ਐਮਐਲਏ ਦੇ ਪਿੰਡ ਪਹੁੰਚ ਜਾਣਾ ਜੀ, 3 ਕਿਲੋਮੀਟਰ ਨਾਲ ਪੈਲੀਆਂ ਦੇ ਸਾਡੇ ਨਾਲ ਪਿੰਡ ਏ ਉਹਦਾ, ਜੇ ਬਾਹਲਾ ਧੱਕਾ ਕਰੇਗਾ ਪਿੰਡ ਪਹੁੰਚ ਜਾਂਗੇ ਅਸੀਂ।
ਐਮਐਲਏ ਕਿਹੜਾ ਤੁਹਾਡਾ?
ਕੁਲਵੰਤ ਸਿੰਘ ਬਾਜੀਗਰ ਹੈ ਜੀ, ਅਸੀਂ ਉਹਨਾਂ ਦੇ ਪਿੰਡ ਪਹੁੰਚ ਜਾਣਾ ਹੈ।
ਮਤਲਬ ਉਹ ਪਿੰਡ ਨਾ ਆਉਣ, ਤੁਸੀਂ ਆਪੇ ਪਿੰਡ ਪਹੁੰਚ।
ਹਾਂ ਜੀ ਹਾਂ, ਨਾਲ ਹੀ ਹੈ, ਜਿੱਥੇ ਅਸੀਂ ਪੈਲੀ ਹੈ ਸਾਡੀ ਉਹਦੇ ਨਾਲ ਹੀ ਪਿੰਡ ਹੈ ਜੀ, ਘੱਗਰ ਦੇ ਨਾਲ ਹੀ ਹੈ। ਅਸੀਂ ਤਾਂ ਇੰਨਾ ਹੋ ਹੀ ਨਹੀਂ ਸਕਦਾ ਜੀ ਸਾਡੇ ਤੋਂ ਬਾਹਰ ਤੁਰ ਜੇ ਜਾਂ ਸਾਡੇ ਖਿਲਾਫ ਆ ਜੇ, ਹੋ ਹੀ ਨਹੀਂ ਸਕਦਾ ਜੀ।
ਬਾਈ ਜੀ, ਕਿੱਦਾਂ ਦੇਖਦੇ ਹੋ ਇਹ ਸਕੀਮ, ਪਾਲਿਸੀ ਜਿਹੜੀ ਆ, ਤੁਹਾਨੂੰ ਠੀਕ ਲੱਗੀ?
ਨਾ ਜੀ ਨਾ, ਇਹ ਪਾਲਿਸੀ ਸਾਨੂੰ ਭੈੜੀ ਲੱਗੀ ਹੈ ਜੀ। ਅਸੀਂ ਆਨੇ ਆ ਵੀ ਇਹ ਪਾਲਿਸੀ ਦੇ ਬਰਖਲਾਫ ਹਾਂ ਅਸੀਂ, ਜਿਹੜੀ ਇਹ ਲੈਂਡ ਪੂਲਿੰਗ ਹੈ ਇਹਦੇ ਬਰਖਲਾਫ ਆ ਅਸੀਂ। ਜੇ ਕੋਈ ਸਾਡੇ ਪਿੰਡ ਐਮਐਲਏ ਵੀ ਵੜਦਾ ਜੀ, ਕੋਈ ਵੀ ਵੜਦਾ, ਮੰਤਰੀ ਵੀ ਵੜਦਾ ਕੋਈ, ਉਹਦਾ ਵਿਰੋਧ ਕਰਾਂਗੇ ਅਸੀਂ, ਵੱਧ ਤੋਂ ਵੱਧ ਕਰਾਂਗੇ ਜੀ। ਕਿਸਾਨ ਜਥੇਬੰਦੀ ਸਾਡੇ ਨਾਲ ਖੜੀ ਹੈ, ਸਿੱਧੂਪੁਰ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਪੋਰਟ ਦੇ ਨਾਲ ਅਸੀਂ ਚੱਲਦੇ ਹਾਂ। ਜਥੇਬੰਦੀ ਸਾਡੇ ਨਾਲ ਹੈ ਜੀ। ਅਸੀਂ ਵੱਧ ਤੋਂ ਵੱਧ ਜਿਹੜਾ ਬੰਦਾ ਕੋਈ ਪਹੁੰਚੇਗਾ ਉਹਦੇ ਵਿਰੋਧ ਹੋਏਗਾ ਜੀ, ਵੱਧ ਤੋਂ ਵੱਧ ਕਰਾਂਗੇ ਜੀ।
ਬਾਈ ਜੀ, ਤੁਸੀਂ ਕਿੱਦਾਂ ਦੇਖਦੇ ਹੋ ਪਾਲਿਸੀ, ਤੁਹਾਨੂੰ ਸਮਝ ਆਈ, ਪਤਾ ਲੱਗੀ ਕੋਈ?
ਸਮਝ ਤੇ ਆਈ ਹੈ ਤਾਂ ਹੀ ਆਏ ਆ ਜੀ ਇੱਥੇ। ਜੇ ਸਮਝ ਆਈ ਹੈ ਤਾਂ ਹੀ ਆਏ ਆ। ਧੱਕੇ ਅੱਜ ਇਹਨਾਂ ਦੀ ਵਾਰੀ ਹੈ, ਚ ਭਾਵੇਂ ਜਿੱਧਰ ਮਰਜ਼ੀ ਲੈਂਡ ਪੂਲਿੰਗ ਕਰਾਉਣ ਡਿਆ ਅੱਜ, ਕੱਲ ਨੂੰ ਸਾਡੀ ਵਾਰੀ ਹੈ ਜੀ। ਇਹ ਵਾਰੀ ਸਾਰਿਆਂ ਦੀ ਆਉਣੀ ਹੈ, ਭਾਵੇਂ ਇਹ ਨਹੀਂ ਇੱਕ ਬੰਦੇ ਦੀ ਆਉਣੀ ਹੈ, ਸਾਰੇ ਪੰਜਾਬ ਦੀ ਵਾਰੀ ਆਉਣੀ ਜੀ, ਹੌਲੀ
ਪੂਰੇ ਪੰਜਾਬ ਦੀ ਵਾਰੀ ਆਣੀ।
ਹੌਲੀ ਹੌਲੀ ਸਾਰੇ ਪੰਜਾਬ ਦੀ ਵਾਰੀ ਆਉਣੀ ਹੈ ਜੀ।
ਹੌਲੀ ਸਾਰੇ ਪੰਜਾਬ ਦੀ ਵਾਰੀ ਆਏਗੀ। ਜਿਹੜਾ ਖੜਾ ਹੋ ਜਾਏਗਾ ਬਚ ਜਾਏਗਾ, ਜਿਹੜਾ ਨਾ ਰਲੇਗਾ ਜਥੇਬੰਦੀਆਂ ਨਾਲ ਉਹਦਾ ਤੁਹਾਨੂੰ ਪਤਾ ਹੀ ਹੈ।
ਬਾਈ ਜੀ, ਇੱਕ ਗੱਲ ਹੈ ਵੀ ਤੁਸੀਂ ਵੈਸੇ ਕਿਹੜੇ, ਤੁਹਾਡਾ ਕਿਹੜਾ ਸ਼ਹਿਰ ਕਿਹੜਾ ਪੈਂਦਾ?
ਪਾਤੜਾਂ ਜੀ ਸਾਡਾ ਸ਼ਹਿਰ
ਪਾਤੜਾਂ। ਇਹ ਕਿੱਧਰਲੀ ਗੱਲ, ਸੰਗਰੂਰ ਤੋਂ ਅੱਗੇ ਮੈਂ
ਸੰਗਰੂਰ ਤੋਂ ਦਿੜਬਾ, ਦਿੜਬੇ ਤੋਂ ਦਿੜਬੇ ਤੋਂ ਅੱਗੇ ਪਾਤੜਾਂ।
ਤੁਸੀਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਉਠਾਉਣ ਵਾਲੇ ਤੁਹਾਡੇ ਏਰੀਆ ਦੇ ਲੋਕ ਸੀ, ਭਗਵੰਤ ਮਾਨ ਨੂੰ ਬਣਾਉਣ ਵਾਲੇ ਤੁਹਾਡੇ ਏਰੀਆ ਦੇ ਲੋਕ ਸੀ।
ਸਾਡੇ ਏਰੀਏ ਦੇ ਨਹੀਂ ਸੀ, ਉਹ ਸੰਗਰੂਰ ਏਰੀਏ ਦੇ ਸਨ ਪਹਿਲਾਂ ਦੇ ਹਨ ਜੀ। ਉਹ ਪਹਿਲਾਂ ਵਾਲੇ ਵਿਚਾਰੇ ਹੁਣ ਪਛਤਾਉਂਦੇ ਨੇ ਪਏ, ਜਿਹੜੇ ਭਮੱਕੜ ਸਨ ਪਹਿਲਾਂ ਵਾਲੇ ਹੁਣ ਰੋਣ ਦੇ ਨੇ ਜੀ। ਉਹਨਾਂ ਨੂੰ ਕੋਈ ਪੁੱਛਦਾ ਨਹੀਂ, ਦਿੱਲੀੋਂ ਲਿਆ ਲਿਆ ਕੇ ਉਹ ਅਮਲਾਈ ਆਉਂਦੇ ਨੇ ਜੀ, ਉਹਨਾਂ ਨੂੰ ਵਿਚਾਰਿਆਂ ਨੂੰ ਉਹਦੇ ਤੱਕ ਨਹੀਂ ਮਿਲੇ ਅਜੇ ਤੱਕ।
ਭਮੱਕੜਾਂ ਦੇ ਬੁਰੇ ਹਾਲਾਤ ਨੇ।
ਬੁਰੇ ਹਾਲਾਤ ਨੇ ਜੀ ਬਹੁਤ ਜ਼ਿਆਦਾ। ਉਹ ਵਿਚਾਰੇ ਅੰਦਰਾਂ 'ਚ ਵੜਦੇ ਨੇ ਤੇ ਮੰਨ ਲਓ ਵੀ ਕੋਈ ਆਉਂਦਾ ਹੈ ਤੇ ਉਹਨਾਂ ਦਾ ਬਹੁਤ ਬੁਰਾ ਹਾਲ ਹੈ ਜੀ।
ਭਮੱਕੜਾਂ ਨੂੰ ਪੁੱਛਦਾ ਨਹੀਂ ਕੋਈ।
ਨਾ ਜੀ, ਕੋਈ ਨਹੀਂ ਪੁੱਛਦਾ ਜੀ, ਹੁਣ ਤਾਂ ਭਮੱਕੜ ਰਹਿ ਹੀ ਨਹੀਂ ਗਏ ਜੀ।
ਭਮੱਕੜ ਵੀ ਤੁਹਾਡੇ ਨਾਲ ਹੀ ਰਲ ਗਏ ਨੇ।
ਨਾਲ ਜੀ ਨਾਲ, ਬਿਲਕੁਲ ਸਾਡੇ ਨਾਲ ਨੇ ਉਹ ਵੀ, ਕਿਉਂਕਿ ਪਿੰਡ ਦਾ ਜਦੋਂ ਮਸਲਾ ਹੋ ਜੇ ਨਾ ਜੀ, ਪਿੰਡ ਦੇ ਪਿੰਡ ਦੇ ਨਾਲ ਹੀ ਤੁਰਨਗੇ, ਉਹ ਲੀਡਰ ਨਾਲ ਨਹੀਂ ਤੁਰਨਗੇ ਨਹੀਂ।
ਉਹ ਕਿਉਂਕਿ ਭਰਾ ਪਹਿਲਾਂ ਜ਼ਰੂਰੀ ਹੈ, ਪਿੰਡ 'ਚ ਤਾਂ ਪਹਿਲਾਂ ਆਵਾਜ਼ ਮਾਰਾਂਗੇ, ਪਿੰਡ 'ਚ ਪਹਿਲਾਂ ਇਕੱਠਾ ਹੋਊਗਾ, ਲੀਡਰ ਨੇ ਤਾਂ ਬਾਅਦ 'ਚ ਆਉਣਾ। ਕਿਉਂਕਿ ਐਮਐਲਏ ਸਾਡੇ ਨਾਲ ਹੀ ਗਵਾਂਢ ਪਿੰਡ ਦਾ, ਅਸੀਂ ਉੱਥੇ ਪੈਲੀਆਂ ਨੇ ਸਾਡੀਆਂ, ਨਾਲ ਹੀ ਪਰਲੇ ਪਾਸੇ ਐਮਐਲਏ ਦਾ ਪਿੰਡ ਹੈ ਜੀ। ਐਮਐਲਏ ਨੂੰ ਤਾਂ ਅਸੀਂ ਪਿੰਡ 'ਚ ਬਾਈਕਾਟ ਕੀਤਾ ਹੋਇਆ। ਪਹਿਲਾਂ ਤਾਂ ਭਗਵੰਤ ਮਾਨ ਖੁਦ ਧਰਨਿਆਂ 'ਚ ਜਾ ਕੇ ਦਿੱਲੀ ਵੀ ਬਹਿੰਦਾ ਰਿਹਾ, ਨਾਲ ਕਿਸਾਨਾਂ ਦੇ ਬਹਿੰਦਾ ਰਿਹਾ, ਸਾਰੇ ਬਹਿੰਦੇ ਰਹੇ ਨੇ ਜੀ। ਹੁਣ ਕਿਸਾਨਾਂ ਦੇ ਖਿਲਾਫ ਚੱਲ ਗਏ, ਹੁਣ ਕਿਸਾਨਾਂ ਦੇ ਖਿਲਾਫ ਚੱਲ ਗਏ। ਇਹਨਾਂ ਦੇ ਬਹੁਤ ਜ਼ਿਆਦਾ ਲੋਕਾਂ ਨੇ ਇੱਕ ਤਰਫਾ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਇਆ ਸੀ ਵੀ ਸਾਡੇ, ਕਿਉਂਕਿ ਪੰਜਾਬ ਨੂੰ ਕੋਈ ਵੀ ਕਿਨਾਰਾ ਨਹੀਂ ਸੀ ਦਿਸ ਰਿਹਾ। ਹੁਣ ਕਿਨਾਰਾ ਉਹਨਾਂ ਨੂੰ ਉਮੀਦ ਇਹ ਸੀ ਵੀ ਮੰਨ ਲਓ ਵੀ ਆਮ ਆਦਮੀ ਪਾਰਟੀ ਬਣਾ ਕੇ ਪੰਜਾਬ ਦਾ ਵਿਕਾਸ ਹੋਗਾ, ਪਰ ਇਹਨਾਂ ਨੇ ਤਾਂ ਜਮਾਂ ਹੀ ਸਿਰਾਂ ਤੋਂ ਚੁੰਨੀਆਂ ਲਾਹਣ ਤੱਕ ਆ ਗਏ ਨੇ। ਜ਼ਮੀਨਾਂ ਨੂੰ ਦੱਬਣ ਲੱਗ ਗਏ, ਸਮਝੋ ਸਿਰ ਤੇ ਚੁੰਨੀ ਲਾਹਣ ਆ ਗਏ ਜੀ। ਇਹ ਤੋਂ ਬਾਅਦ ਹੋਰ ਕੀ ਕਰਨਗੇ?
ਜ਼ਮੀਨ ਹੀ ਚਲੀ ਗਈ ਤਾਂ ਪਿੱਛੇ ਕਿਸਾਨ ਕੋਲ ਰਹਿ ਕੀ ਗਿਆ?
ਬਸ ਗੱਲ ਇਹੀ ਹੈ ਜੀ, ਜ਼ਮੀਨ ਤੋਂ ਬਿਨਾਂ ਹੋਰ ਹੈ ਕੀ ਸਾਡਾ ਜੀ? ਅਸੀਂ ਤਾਂ ਇਹੀ ਦਿਨ ਰਾਤ ਇਹੀ ਕਹਿੰਦੇ ਆ ਵੀ ਸਾਡੇ ਪੱਲੇ ਹੋਰ ਹੈ ਹੀ ਨਹੀਂ ਕੁਝ ਜ਼ਮੀਨ ਤੋਂ।
ਹਾਂਜੀ ਬਾਪੂ ਜੀ।
14 ਮਹੀਨੇ ਸਾਡੇ ਨਾਲ ਬੈਠਾ ਰਿਹਾ ਦਿੱਲੀ ਭਗਵੰਤ ਮਾਨ।
ਕੌਣ ਹੈ? ਭਗਵੰਤ ਮਾਨ।
ਭਗਵੰਤ ਮਾਨ ਖੁਦ, ਤੇ ਹੁਣ ਸਾਨੂੰ ਕੱਢਣ ਨੂੰ ਆਂਦਾ। ਜਾਵਾਂਗੇ ਕਿੱਥੇ, ਮਰਦਾ ਜਾਵਾਂਗੇ, ਇਹਨੂੰ ਛੱਡਦੇ ਨਹੀਂਗੇ, ਜ਼ਮੀਨ ਨਹੀਂ ਛੱਡਦੇ ਕਿਸੇ ਭਾਵੇਂ ਕੁਛ ਹੋ ਜੇ। ਬੱਚਾ ਬੱਚਾ ਝੋਕ ਦਾਂਗੇ। ਬਹਾਦਰ ਦਿੱਤੀ ਸੀ ਸਾਨੂੰ ਤੇ ਅਸੀਂ ਛੱਡਣੀ ਨਹੀਂ, ਜਿਵੇਂ ਜੋ ਮਰਜ਼ੀ ਕਰ ਲੈਣ, ਜਿੱਥੇ ਜੋ ਮਰਜ਼ੀ ਲਾਉਣ ਲਾ ਜਾਓ।
ਸੰਘਰਸ਼ ਸ਼ੁਰੂ ਹੋਣਗੇ ਇੱਕ ਵਾਰੀ ਫੇਰ ਤੋਂ, ਸੰਘਰਸ਼ ਸ਼ੁਰੂ ਹੋਣਗੇ ਇੱਕ ਵਾਰੀ ਫੇਰ।
ਹੈਂ, ਕਰ ਲਾਜ਼ਮੀ ਕਰਾਂਗੇ, ਸਾਰਾ ਆਵਾਂਗੇ, ਕੱਲਾ ਕੱਲਾ ਪਰਿਵਾਰ ਦੇ ਸਾਰੇ ਜੀ ਆਵਾਂਗੇ, ਘੰਟਿਓਂ ਵੇੜ ਤੇ ਹੁਣ ਵੀ ਇੱਕ ਆਊਗਾ, ਕੱਲੇ ਕੱਲੇ ਜੀ ਆਵਾਂਗੇ, ਜਿੰਨੇ ਘਰ ਦੇ ਜੀ ਆ, 4 ਹੋਏ 4 ਆਵਾਂਗੇ, 10 ਹੋਏ 10 ਆਵਾਂਗੇ, ਜਿੰਨੇ ਜੀ ਹੋਏ ਸਾਰੇ ਆਵਾਂਗੇ ਟੋਟਲ। ਆਹ 14 ਮਹੀਨੇ ਸਾਡੇ ਨਾਲ ਬੈਠਾ ਰਿਹਾ, ਹੁਣ ਬਣਿਆ ਫਿਰਦਾ ਸਾਲਾ ਮੂਹਰੋਂ ਸੈਂਟਰ ਸਰਕਾਰ ਦਾ। ਇਹ ਸੈਂਟਰ ਦੀ ਪਾਲਿਸੀ ਆ ਸਾਰੀ, ਭਗਵੰਤ ਮਾਨ ਦਾ ਤਾਂ ਕੋਈ ਨਹੀਂਗਾ, ਸਾਰੀ ਸੈਂਟਰ ਦੀ ਆ ਵੀ ਉਹਨਾਂ ਨੂੰ ਦੇਣੇ ਆ ਅਡਾਨੀ ਅੰਬਾਨੀ ਵਰਗਿਆਂ ਨੂੰ ਖੋਹ ਕੇ। ਹੁਣ ਵੀ ਐਂ ਕਿਵੇਂ ਦੇ ਦਿਆਂਗੇ ਅਸੀਂ? ਨਹੀਂ ਦੇਣ ਦੇਣੀ ਕੀ ਅਸੀਂ।
ਹਰਜੋਤ ਬੈਂਸ ਵਰਗੇ ਕਹਿੰਦੇ ਸੀਗੇ ਵੀ ਬੜੇ ਤੁਹਾਡੇ ਨਾਲ, ਉਹ ਵੀ ਮੋਰਚੇ ਦੇ ਵਿੱਚ ਸੀ, ਕਹਿੰਦੇ ਸੀ ਵੀ ਅਸੀਂ ਬੜੇ ਖੁਸ਼ਕਿਸਮਤ ਆ ਵੀ ਕਿਸਾਨਾਂ ਨਾਲ ਮੋਰਚਾ ਲਾਇਆ ਅਸੀਂ ਦਿੱਲੀ। ਹੁਣ ਉਹਦਾ ਫਾਇਦੇ ਗਿਣਾਉਂਦੇ ਪਏ ਆ।
ਉਹ ਮੈਂ ਕਹਿੰਦਾ ਕੋਈ ਆ ਜਾਏ ਕੋਈ ਨਾ ਆ ਜਾਏ, ਉਦੋਂ 14 ਮਹੀਨੇ ਸਾਡੇ ਨਾਲ ਬੈਠਾ ਰਿਹਾ ਵੀ ਐ ਕਰੂ ਮੈਂ ਜਿਉਂ ਕਰੂ, ਹੁਣ ਉਹਨੂੰ ਕੁਰਸੀ ਤੇ ਬਾਤਾ ਤੇ ਸਾਥੋਂ ਖੋਹਣ ਨੂੰ ਫਿਰਦਾ ਫੇਰ ਇਹ।
ਹੈਂ? ਬੰਦਾ ਬਹਾਦਰ ਨੇ ਸਾਨੂੰ ਦਿੱਤੀ ਆ ਵਾਰਸ, ਸੈਂਟਰ ਨੇ ਤਾਂ ਨਹੀਂ ਦਿੱਤੀ ਸਾਨੂੰ, ਨਾ ਇਹਨਾਂ ਤੋਂ ਲਈ ਆ ਅਸੀਂ। ਬੰਦਾ ਬਹਾਦਰ ਨੇ ਸਾਨੂੰ ਵਾਰਸ ਬਣਾਇਆ ਪੰਜਾਬ ਦਾ। ਅਸੀਂ ਕਿਵੇਂ ਛੱਡਦੇ? ਜਿੰਨੇ ਜਿੰਨੇ ਜੀ ਆ ਸਾਰੇ ਸ਼ਹੀਦੀਆਂ ਦੇਵਾਂਗੇ, ਪਹਿਲੇ ਹੀ ਨਹੀਂ ਅਸੀਂ ਛੱਡਦੇ ਕਿ ਡੱਕਾ ਵੀ। ਮੰਨ ਲਾ
ਪਰ ਉਹ ਤਾਂ ਕਹਿੰਦੇ ਅਸੀਂ ਡਿਵੈਲਪਮੈਂਟ ਕਰਕੇ ਦੇਵਾਂਗੇ ਤੁਹਾਨੂੰ, ਡਿਵੈਲਪਡ ਦੇਵਾਂਗੇ।
ਡਿਵੈਲਪਮੈਂਟ ਕੁਛ ਨਹੀਂ ਦੇਣਾ, ਅਡਾਨੀ ਅੰਬਾਨੀ ਨੂੰ ਦੇਣੀ ਆ। ਕੀ ਕਰਨੇ, ਕਿੰਨੀਆਂ ਕਲੋਨੀਆਂ ਪਈਆਂ ਮਾਨਸਾ 'ਚ ਕਿੰਨੀ ਪਈ, ਮੋਗਾ 'ਚ ਕਿੰਨੀ ਪਈ, ਫਰੀਦਕੋਟ 'ਚ ਕਿੰਨੀ ਪਈ ਆ, ਉੱਥੇ ਤਾਂ ਵਸਾ ਨਹੀਂ ਸਕੇ ਯਾਰ। ਹੁਣ ਆ ਨਵਾਂ ਵਸਾਉਣਗੇ, ਸਾਰੀ ਉਹਨਾਂ ਨੂੰ ਦੇਣੀ ਖੋ ਕੇ ਇਹਨਾਂ ਨੇ। ਐ ਕਿਵੇਂ ਦੇ ਕਿ ਜਿੰਨੇ ਜੀਆਂ ਕੱਲੇ ਕੱਲੇ ਨੂੰ ਕੁਰਬਾਨੀ ਦੇ ਦਿਆਂਗੇ, ਪਹਿਲੇ ਨਹੀਂ ਛੱਡਦੇ ਸੀ। ਮੰਨ ਲਾ ਵੀ ਭੋਰਾ ਵੀ ਜੋ ਮਰਜ਼ੀ ਜ਼ੋਰ ਲਾ ਲੈਣ, ਇਹ ਦੇਣੀ ਅਡਾਨੀ ਅੰਬਾਨੀ ਨੂੰ ਇਹਨਾਂ ਨੇ।
ਜੀ, ਇਹ ਜ਼ਮੀਨ ਚਲੀ ਗਈ ਤਾਂ ਪਿੱਛੇ ਕਿਸਾਨ ਦਾ ਰਹਿ ਕੀ ਜਾਊਗਾ?
ਕੁਛ ਨਹੀਂ ਰਹਿਣਾ ਕੀ, ਇਹ ਤਾਂ ਮਰੇ ਚੰਗੇ ਅਸੀਂ ਸਾਰਾ ਪਰਿਵਾਰ। ਇਹ ਤੂੰ ਸਾਰੇ ਪਰਿਵਾਰ ਨੇ ਸ਼ਹੀਦੀਆਂ ਦੇ ਕੇ ਬੰਦਾ ਬਹਾਦਰ ਸਿੰਘ ਦੇ ਗਿਆ ਸੀ, ਅਸੀਂ ਦੇ ਦਾਂਗੇ ਕੀ ਹੁੰਦਾ। ਗਾਂਹ ਆਉਣ ਵਾਲੀ ਪੀੜ੍ਹੀ ਤਾਂ ਸਾਡੀ ਯਾਦ ਕਰੂਗੀ, ਜਿਹੜੀ ਸਾਡੀ ਜੰਗਲਾਂ 'ਚ ਰਹਿ ਕੇ ਅਸੀਂ ਘੋੜਿਆਂ ਦੇ ਕਾਠੀਆਂ ਤੇ ਰਹਿ ਕੇ ਟਾਈਮ ਕੱਢ ਲਿਆ। ਹੁਣ ਤਾਂ ਅਸੀਂ ਆਪਦੇ ਘਰਾਂ 'ਚ ਬੈਠੇ ਹਾਂ, ਜੇ ਹੁਣ ਸ਼ਹੀਦੀਆਂ ਦੇ ਦਾਂਗੇ ਫਿਰ ਕੀ ਹੋ ਜਾਊਗਾ? ਠੀਕ ਹੈ ਕਿ ਨਹੀਂ? ਹੁਣ ਕੀ ਹੋ ਜਾਊਗਾ? ਜੰਗਲਾਂ 'ਚ ਰਹਿ ਕੇ ਘੋੜਿਆਂ ਦੇ ਕਾਠੀਆਂ ਤੇ ਬਹਿ ਕੇ ਅਸੀਂ ਟਾਈਮ ਕੱਢ ਲਏ, ਉਦੋਂ ਨਹੀਂ ਛੱਡਿਆ ਪੰਜਾਬ ਦਾ, ਕਹਿੰਦੇ ਸਿੱਖ ਮਾਰਤੇ। ਹੁਣ ਇਹ ਕੀ ਕਰ ਲੈਣਗੇ? ਕੁਛ ਨਹੀਂ ਹੁੰਦਾ ਗਾ। ਹੁਣ ਵੀ ਡਟ ਕੇ ਜਿੰਨੇ ਜੀਆਂ ਸਾਰੀਆਂ ਸ਼ਹੀਦੀਆਂ ਦੇ ਦਿਆਂਗੇ, ਉਹ ਨਹੀਂ ਛੱਡਦੇ ਸੀ ਡੱਕਾ ਵੀ।
ਬਾਪੂ ਜੀ, ਦੁੱਖ ਨਹੀਂ ਲੱਗਦਾ? ਉਹੀ ਸਰਕਾਰ ਹੈ ਜਿਹੜੀ ਅਸੀਂ ਬਣਾਈ ਸੀ, ਐ ਲੱਗਦਾ ਸੀ ਪੰਜਾਬੀਆਂ ਦੀ ਸਰਕਾਰ ਹੈ।
ਦੁੱਖ ਤਾਂ ਪੂਰਾ ਲੱਗਦਾ, ਬਣਾਏ ਸੀਗੇ ਭੈਣੇ 93 ਥੋੜਾ ਨਾ ਕਣੇ ਵੀ ਕੋਈ ਫਾਇਦਾ ਕਰਨਗੇ, ਇਹ ਤਾਂ ਸਾਡਾ ਲਹੂ ਪੀਣ ਲੱਗੇ, ਇਹਦਾ ਲਹੂ ਪੀਣ ਲੱਗਾ। 93 ਬਣਾਏ ਸੀ ਸਾਰੇ ਪੰਜਾਬ 'ਚੋਂ ਥੋੜੇ ਨਾ ਕਣੇ, ਉਹਦਾ 14 ਮਹੀਨੇ
ਇਸ ਪਿੰਡ ਤੋਂ ਆਪਣੇ ਤੋਂ ਸ਼ੁਰੂ ਕਰ ਲੈ ਲੈਂਡ ਪੋਲਿੰਗ। ਜੇ ਉੱਥੇ ਜੱਟਾਂ ਨੇ, ਜ਼ਿਮੀਂਦਾਰਾਂ ਨੇ ਦੇਤੀ, ਫਿਰ ਸਮਝ ਲਓ ਉਧਰ ਕਰ ਲੈ। ਹਰੇਕ ਲੀਡਰ ਕੋਲ 100-100 ਕਿੱਲਾ ਪੈਲੀ ਹੈ, 50-50 ਕਿੱਲੇ, ਉਹਨਾਂ ਦੀ ਕਿਉਂ ਨਹੀਂ ਕਰਦੇ ਹੈਗੇ? ਕਿਸਾਨਾਂ ਨੂੰ ਪੈਂਦੇ ਨੇ ਆ ਕੇ ਜੀ। ਬਾਦਲ ਕੋਲ 100 ਕਿੱਲਾ ਹੈ ਜੀ, ਹਰੇਕ ਕੋਲ 100-100 ਕਿੱਲਾ ਪੈਲੀ ਏ, ਉਧਰ ਕਿਉਂ ਨਹੀਂ ਜਾਂਦੇ ਜੀ?
ਭਗਵੰਤ ਮਾਨ ਆਪਣੇ ਪਿੰਡ 'ਚ ਸੰਗਰੂਰ ਜ਼ਿਲ੍ਹੇ 'ਚ ਕਰ ਲੇ, ਇਹਦੇ ਕੋਲ ਕਿਹੜੀ ਨਹੀਂ ਹੈਗੀ, ਥੋੜੀ ਜਿਹੀ ਪੈਲੀ ਪ੍ਰਾਪਰਟੀ ਭਗਵੰਤ ਆਪਣੀ ਤੇ ਬਣਾ ਲਏ, ਕਲੋਨੀਆਂ ਕੱਟੀ ਜਾਏ, ਜੋ ਮਰਜ਼ੀ ਕਰਾਈ ਜਾਏ, ਫੈਕਟਰੀਆਂ ਖੋਲੇ, ਜ਼ਿਮੀਂਦਾਰਾਂ ਦੀ ਪੈਲੀਆਂ 'ਚ ਕਾਹਤੋਂ ਖੋਲਦਾ?
ਤੁਸੀਂ ਕਹਿ ਰਹੇ ਹੋ ਆਪਣੀ ਜ਼ਮੀਨ ਤੋਂ ਸ਼ੁਰੂਆਤ
ਹੁਣ ਬਾਦਲ ਕੋਲ ਵੀ ਵਾਧੂ, ਕੈਪਟਨ ਕੋਲ ਵੀ ਵਾਧੂ ਏ, ਜਿੰਨੇ ਉਪ ਮੰਤਰੀ ਸਾਰਿਆਂ ਕੋਲ ਜ਼ਮੀਨਾਂ 100-100 ਕਿੱਲੇ ਤੇ ਘੱਟ ਰਹੇ।
ਪੈਲੀ 'ਚ ਨਹੀਂ ਵੜਨ ਦਿੰਦੇ ਜੀ, ਭਾਵੇਂ ਮੰਨ ਲਓ ਸਿਰ ਲੈ ਜੇ, ਪੈਲੀ 'ਚ ਨਾ ਜ਼ਿਮੀਂਦਾਰ ਨੇ ਵੜਨ ਦੇਣਾ, ਨਾ ਅਸੀਂ ਵੜਨ ਦਈਏ। ਭਾਵੇਂ ਉੱਪਰੋਂ ਸਾਡੇ ਲਾਸ਼ਾਂ ਤੋਂ ਲੰਘ ਕੇ ਲੈ ਲੇਗਾ, ਲੈ ਲੇਗਾ, ਪਰ ਨਹੀਂ, ਅਸੀਂ ਨਹੀਂ ਲੈਣ ਦਿੰਦੇ, ਪੈਲੀਆਂ ਨਹੀਂ ਲੈਣ ਦਿੰਦੇ।
ਪਹਿਲਾਂ ਤੋਂ ਪੈਂਦੀਆਂ ਆਉਂਦੀਆਂ ਨੇ, ਪਹਿਲਾਂ ਸਾਡੇ ਬਜ਼ੁਰਗਾਂ ਨੇ ਹੰਢਾਈਆਂ। ਹੁਣ ਜਦ ਅਸੀਂ ਐਡੇ ਐਡੇ ਕੇ ਨੂੰ ਦੱਸਾਂਗੇ, ਹੁਣ ਅਸੀਂ ਲੜਦੇ ਆਂ, ਲੜਨ ਨੂੰ ਤਿਆਰ ਆ ਅਸੀਂ, ਇਹੋ ਜਿਹੀ ਕੋਈ ਗੱਲ ਨਹੀਂ, ਡੱਕਰਾਂਗੇ।
ਇਹ ਪੁੱਤ ਨੂੰ ਨਾਲ ਲੈ ਕੇ ਆਏ ਹੋ?
ਹਾਂ, ਡੱਕਰਾਂਗੇ ਵੀਰੇ, ਡੱਕਰਾਂਗੇ। ਪਹਿਲਾਂ ਬਾਪੂ ਉਹਨਾਂ ਨੇ ਡੱਕਰੇ, ਡੱਕਰਦੇ ਆਏ ਆ, ਡੱਕਰਾਂਗੇ। ਖੜਨ ਨਹੀਂ ਦਿੰਦੇ ਅਸੀਂ ਆਪਦੀਆਂ ਜ਼ਮੀਨਾਂ 'ਚ, ਇਹੋ ਜਿਹੀ ਗੱਲ ਕੋਈ ਨਹੀਂ।
ਲੋਕੀ ਅਕਸਰ ਬੱਚਿਆਂ ਨੂੰ ਘਰੇ ਰੱਖ ਆਉਂਦੇ ਆ, ਸੰਘਰਸ਼ ਤੇ ਆਉਂਦੇ ਆ, ਤੁਸੀਂ ਨਾਲ ਲੈ ਕੇ ਆਏ ਹੋ।
ਪਤਾ ਫੇਰ ਹੀ ਲੱਗੂ।
ਫੇਰ ਹੀ ਪਤਾ ਲੱਗੂ ਜਵਾਕਾਂ ਨੂੰ ਯਾਰ। ਆਪਾਂ ਦੱਸਾਂਗੇ ਜੇ ਨਹੀਂ ਫੇਰ ਹੀ ਗੱਲ ਬਣਨੀ ਹੈ ਨਾ। ਜੇ ਸਾਡੇ ਬਜ਼ੁਰਗਾਂ ਨੇ, ਅਸੀਂ ਦੇਖਦੇ ਹਾਂ, ਸੁਣਦੇ ਹਾਂ, ਦੇਖਦਾ ਹੁਣ ਸਾਰਾ ਕੁਝ ਵੀ ਕੀ ਗੱਲਬਾਤ ਆ, ਹੌਲੀ ਹੌਲੀ ਦਿਮਾਗ ਦੇ ਵਿੱਚ ਬਹਿੰਦੀਆਂ ਗੱਲਾਂ। ਐ ਨਹੀਂ ਬਹਿਣ ਦਿੰਦੇ ਪੈਲੀਆਂ 'ਚ ਅਸੀਂ ਨਾ, ਨਾ ਬਜ਼ੁਰਗਾਂ ਨੇ ਬਹਿਣ ਦਿੱਤੇ ਆ, ਸਾਨੂੰ ਜਾਗਰਤ ਕਰਤਾ।
ਘਰੇ ਕਿਉਂ ਰੱਖਣੇ ਆ ਯਾਰ? ਆ ਮੇਰਾ ਬੇਟਾ ਮੇਰੇ ਨਾਲ ਆ, ਕਾਹਤੋਂ ਰੱਖਣੇ ਆ ਘਰੇ, ਕਿਉਂ ਰੱਖਣੇ ਆ? ਇਹ ਹੁਣ ਆਹ ਨੀਤੀ ਲੈ ਕੇ ਆ, ਕੱਲ੍ਹ ਨੂੰ ਹੋਰ ਲੈ ਕੇ ਆਉਣਗੇ। ਮੇਰੇ ਦੋ ਬੇਟੇ ਆ, ਅਸੀਂ ਮਾਰਚ 'ਚ ਵੀ ਸ਼ਾਮਲ ਹੁੰਨੇ ਆ, ਸਾਰੇ ਕਾਏ ਸ਼ਾਮਲ ਹੁੰਨੇ ਆ, ਮੈਂ ਨਾਲ ਰੱਖਦਾ, ਬੜਾ ਬੇਟਾ ਇੱਕ ਛੋਟਾ। ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਜੇ ਇਹ ਸ਼ੇਰ ਨੇ, ਅਸੀਂ ਸਵਾ ਸ਼ੇਰ ਆ। ਅਸੀਂ ਇਹਨਾਂ ਨੂੰ ਪਿੱਛੇ ਕਰਕੇ ਜਦੋਂ ਧੌਣ ਤੇ ਗੋਡਾ ਧਰਿਆ ਅਸੀਂ ਧਰਾਂਗੇ। ਸਭ ਤੋਂ ਪਹਿਲਾਂ ਸਾਡੇ ਬਜ਼ੁਰਗ ਨੇ, ਠੀਕ ਆ, ਉਦੋਂ ਬਾਅਦ ਚ ਹੋਏ ਨੇ, ਇਹ ਤਕੜੇ ਹੋਣ। ਇਹਨਾਂ ਨੇ ਬਾਹਰ ਭੇਜੇ ਨੇ ਕਿ ਨਾ, ਝਾੜੂ ਵਾਲਿਆਂ ਨੇ ਜਾਂ ਆਮ ਆਦਮੀ ਪਾਰਟੀ ਨੇ ਜਾਂ ਕਿਸੇ ਵੀ ਪਾਰਟੀ ਨੇ, ਇਹਨਾਂ ਨੇ ਬਾਹਰ ਭੇਜੇ ਨੇ, ਇਹ ਇਹਨਾਂ ਨੇ ਲੜਨ ਲਈ ਤਕੜੇ ਹੋਣ, ਆਪਦਾ ਪਰਿਵਾਰ ਤਕੜਾ ਕਰਨ। ਅਸੀਂ ਫੁੱਲ ਤਕੜੇ ਆ। ਸਾਨੂੰ ਇਹ ਵੀ ਪਤਾ ਵੀ ਹੁਣ ਤੁਸੀਂ ਰਾਜਨੀਤੀ ਖੇਡ ਰਹੇ ਹੋ, ਅਗਲਾ ਸਟੈਪ ਤੁਹਾਡਾ ਕੀ ਆ। ਅਸੀਂ ਸਾਰੀ ਜ਼ਿੰਦਗੀ ਇਹੀ ਕੁਝ ਸਿੱਖਿਆ। ਅੱਗੇ ਬਜ਼ੁਰਗ ਲੇਟ ਹੋ ਜਾਂਦੇ ਸੀ, ਅਸੀਂ ਵਧੀਆ ਜ਼ਮਾਨੇ 'ਚ ਆ ਗਏ, ਫੇਸਬੁੱਕ ਹੀ ਆ ਗਏ, ਤੁਹਾਡੇ ਵਰਗੇ ਪੱਤਰਕਾਰ ਸਾਨੂੰ ਸਮਝਾਉਂਦੇ ਰਹਿੰਦੇ ਨੇ, ਅਸੀਂ ਦੇਖਦੇ ਰਹਿੰਦੇ ਆ ਫੇਸਬੁੱਕ, ਸਿੱਖਦੇ ਆ, ਰੋਜ਼ ਸਿੱਖਦੇ ਆ।
ਸਿੱਖਦੇ ਆ, ਕੁਛ ਨਾ ਕੁਛ ਸਿੱਖਦਾ ਹੀ ਆ ਬੰਦਾ।
ਪਰ ਇਹਨਾਂ ਨੂੰ ਰਾਜਨੀਤੀ ਸਾਨੂੰ ਜ਼ਿਆਦਾ ਆਉਂਦੀ ਆ। ਇਹ ਕਹਿੰਦੇ ਨੇ ਕਿ ਨਾ ਵੀ ਸਾਡੇ ਆਗੂਆਂ ਨੂੰ, ਬਜ਼ੁਰਗਾਂ ਨੂੰ ਪਤਾ ਨਹੀਂ, ਲੋਕਾਂ ਨੂੰ ਭੜਕਾਉਂਦੇ ਨੇ। ਉਹ ਨਹੀਂ ਸਾਨੂੰ ਭੜਕਾਉਂਦੇ। ਅਸੀਂ ਜੇ ਕੋਈ ਸਾਡਾ ਕਿਸਾਨ ਲੀਡਰ ਘਰੇ ਬੈਠਾ ਹੋਊ ਨਾ, ਦਿਲ ਸਿੱਟ ਕੇ ਬੈਠਾ, ਉਹਨੂੰ ਤਕੜਾ ਕਰਕੇ ਤੋਰਾਂਗੇ ਵੀ ਚੱਲ ਤੇਰੇ ਨਾਲ ਆ, ਘਰੋਂ ਉੱਠ ਲੜ।
ਬਾਈ ਜੀ, ਪਹਿਲਾਂ ਇਹਨਾਂ ਨੇ ਧਰਨਾ ਲਾਇਆ ਦਿੱਲੀ, ਪਹਿਲਾਂ ਤਿੰਨ ਬਿੱਲ ਪਾਸ ਕਰਤੇ, ਠੀਕ ਆ, ਜ਼ਮੀਨਾਂ ਕਤੀ ਹੋਏ ਸੀ ਨਾ, ਤੇ ਹੁਣ ਇਹ ਉਦੋਂ ਉਹਨਾਂ ਦਾ ਚੁਕਾਇਆ, ਭਜਾਏ ਨਹੀਂ ਭਜਾਏ। ਹੁਣ ਇਹਨਾਂ ਨੇ ਗਿਣ ਵੀ ਦਿੱਤੇ, 1100 ਕਿੱਲਾ ਇੱਥੇ ਇਹਦੇ ਪਿੰਡ ਦਾ ਆ ਗਿਆ, ਬਾਕੀ ਇਹ ਆ ਗਿਆ, ਇੰਨੇ ਹਜ਼ਾਰ ਏਕੜ ਆ ਗਈ, ਮਤਲਬ ਵੀ ਥੋਪਤਾ ਪੂਰਾ। ਹੁਣ ਤਾਂ ਉਦੋਂ ਵੱਧ ਤਕੜੇ ਹੋ ਕੇ ਮਿਲਣਗੇ ਲੋਕ।
ਇਹ ਨਹੀਂ ਐ ਨਹੀਂ ਦਿਮਾਗ ਚ ਆਂਦਾ ਵੀ ਉਹੀ ਲੋਕ ਨੇ ਜਿਹੜੇ ਕਹਿੰਦੇ ਸੀਗੇ ਵੀ ਬੀਜੇਪੀ ਤੁਹਾਡੀ ਜ਼ਮੀਨਾਂ ਦੱਬਣ ਨੂੰ ਆ ਰਹੀ ਆ, ਤੇ ਜਦੋਂ ਆਪਣੀ ਸਰਕਾਰ ਬਣੀ ਆਪ ਤਾਂ ਲੈਂਡ ਪੂਲਿੰਗ ਪਾਲਿਸੀ ਲੈ ਆਂਦੀ।
ਪਾਲਿਸੀ ਲੈ ਆਂਦੀ, ਇਹ ਬਹੁਤ ਗਲਤ ਗੱਲ ਆ ਜੀ ਉਹਦੀ।
ਸ਼ਰਮ ਲੋਕ ਨੇ ਵੀਰੇ। ਜਿਹੜਾ ਨੇਤਾ ਜਿਹੜਾ ਕੁਰਸੀ ਤੇ ਬਹਿ ਗਿਆ, ਉਹ ਆਪਦਾ ਸ਼ਰਮ ਸਾਰਾ ਕੁਝ ਵੇਚ ਕੇ ਫੇਰ ਕੁਰਸੀ ਤੱਕ ਪਹੁੰਚਦਾ। ਦੂਜਾ ਨੰਬਰ, ਤੁਸੀਂ ਉਹ ਬੰਦੇ ਨੂੰ ਕਿੱਡਾ ਅਕਲਮੰਦ ਸਮਝੋਗੇ? ਮੇਰਾ ਪੁੱਤ ਆ, ਠੀਕ ਆ, ਮੇਰਾ ਧੀ ਪੁੱਤ ਆ, ਮੈਂ ਸਾਰਾ ਕੁਝ ਇਹਨਾਂ ਲਈ ਕਰਦਾ ਆ, ਵੀ ਮੈਂ ਘੋਲ ਇੰਨੀ ਗਰਮੀ 'ਚ ਇਹਨਾਂ ਲਈ ਲੜਦਾ, ਠੀਕ ਆ। ਇਹ ਜਿਹੜੇ ਬੰਦੇ ਨੇ, ਮੁੱਖ ਮੰਤਰੀ ਨੇ ਪਾਵਰ ਆਉਂਦੇ ਸਾਰਾ ਆਪਦੇ ਜਵਾਕ ਪਰੇ ਸਿੱਟ ਤੇ, ਆਪਦੀ ਧੀ ਪਰੇ ਸਿੱਟਤੀ, ਦੂਜਾ ਵਿਆਹ ਕਰਾ ਲਿਆ, ਉਦੋਂ ਬਸ਼ਰਮ ਨੇਤਾ ਜਾਂ ਮੁੱਖ ਮੰਤਰੀ ਮਾੜੇ। ਪਹਿਲਾਂ ਲੋਕਾਂ ਦੀਆਂ ਜ਼ਮੀਨਾਂ ਤੇ ਡਾਕਾ ਬੇਅੰਤ ਸਿੰਘ ਨੇ ਮਾਰਿਆ, ਬੇਅੰਤੇ ਬੁੱਚੜ ਨੇ, ਹੁਣ ਕਈਆਂ ਨੇ ਟੱਪਣਾ। ਦੂਜਾ ਬੁੱਚੜ ਏ ਹਰ ਇੱਕ ਕੰਮ 'ਚ, ਸਿੱਖਾਂ ਨੂੰ ਦੱਬਣ 'ਚ ਦੂਜਾ ਬੁੱਚੜ ਏ। ਅੰਮ੍ਰਿਤਪਾਲ ਨੂੰ, ਸਾਡੇ ਸਿੱਖਾਂ ਨੂੰ ਡਿਬਰੂਗੜ੍ਹ ਸਿੱਟਣ ਵਾਲਾ ਏ, ਠੀਕ ਆ। ਮੇਰੀ ਗੱਲ ਸੁਣੋ, ਅੰਮ੍ਰਿਤਪਾਲ ਨੇ ਕੀ ਮਾੜਾ ਕੀਤਾ? ਲੋਕਾਂ ਦਾ ਨਸ਼ਾ ਛਡਾਉਂਦਾ ਸੀ। ਇਹ ਬੇਅੰਤੇ ਬੁੱਚੜ ਦੀ ਆਤਮਾ ਆਈ ਆ, ਇਹਨੂੰ ਬਸ ਇੰਨੀ ਕਿ ਜੇ ਪ੍ਰਮਾਤਮਾ ਨੇ ਇਹਦੀ ਵਧੀ ਹੋਈ ਤਾਂ ਬੇਅੰਤੇ ਬੁੱਚੜ ਦੀ ਆਤਮਾ ਵਿੱਚੋਂ ਨਿਕਲ ਜੂ, ਨਹੀਂ ਜੋ ਬੇਅੰਤੇ ਬੁੱਚੜ ਨਾਲ ਹੋਇਆ ਇਹਦੇ ਨਾਲ ਹੋ ਜਾਣਾ। ਸਿੱਧੀ ਗੱਲ ਆ। ਰੌਲਾ ਇਹ ਆ, ਅਸੀਂ ਇਹਨੂੰ ਬਹੁਤ ਚੰਗਾ ਸਮਝਦੇ ਸੀ, ਅਸੀਂ ਇਹਨੂੰ ਸੋਚਦੇ ਸੀ ਵੀ ਕੁਝ ਨਹੀਂ ਕੁਝ, ਚੱਲ ਜਿੰਨੇ ਇਹਨੇ ਗੱਪ ਰੋੜੇ ਵੀ ਇਹ 50% ਤਾਂ ਸੱਚ ਕਰ ਦੂ, ਪਰ ਐਡਾ ਇਹ ਗੰਦਾ ਦਸਤਕ ਨਾ ਕੁਹਾੜੀ 'ਚ, ਇਹਨੇ ਸਭ ਤੋਂ ਪਹਿਲਾਂ ਸਾਡੀਆਂ ਜੜ੍ਹਾਂ ਵੱਢੀਆਂ। ਔਰ ਇੱਕ ਗੱਲ ਹੋਰ ਚੇਤੇ ਰੱਖਿਓ, ਵਪਾਰੀ ਵਰਗ, ਮਜ਼ਦੂਰ ਵਰਗ, ਕੋਈ ਵੀ ਵਰਗ ਇਹੋ ਜਿਹਾ ਨਹੀਂ ਜਿਹੜਾ ਤੁਹਾਨੂੰ ਇਹ ਬਖਸ਼ ਦੂ। ਮੈਨੂੰ ਦੱਸਣ ਕਿੰਨੇ ਕਿਲੋ ਕਣਕ ਪਹਿਲਾਂ ਐਸੀਆਂ ਨੂੰ ਮਿਲਦੀ ਸੀ, ਹੁਣ ਕਿੰਨੀ ਦਿੰਦਾ ਇਹ? ਕਿਹੜੀ ਸੜਕ ਬਣਾਈ ਇਹਨੇ, ਕਿਹੜੀ ਡਿਵੈਲਪਮੈਂਟ ਕੀਤੀ ਇਹਨੇ, ਕਿਹੜੀ ਯੂਨੀਵਰਸਿਟੀ ਲਿਆਂਦੀ ਇਹਨੇ? ਇੱਕ ਸਿਰਫ ਬਕਵਾਸ ਔਰ ਗੰਦੇ ਭਾਸ਼ਣ ਔਰ ਲੋਕਾਂ ਦੀਆਂ ਧੀਆਂ ਭੈਣਾਂ ਕਦੇ ਬਾਦਲ ਕੀਆਂ ਫੜ ਲਈਆਂ, ਕਦੇ ਕੈਪਟਨ ਕੀਆਂ ਫੜ ਲਈਆਂ, ਉਹ ਤੋਂ ਬਿਨਾਂ ਇਹਨੂੰ ਕੋਈ ਗੱਲ ਨਹੀਂ ਆਉਂਦੀ। ਇਹ ਬੰਦਾ ਇੱਕ ਸਿਰਫ ਬੋਲਣ ਜੋਗਾ, ਬੋਲ ਕੇ ਆਪਦਾ ਟਾਈਮ ਪਾਸ ਕਰਦਾ। ਇਹਨੂੰ ਸਿਰਫ ਇੱਕ ਸਾਲ ਰਹਿ ਗਿਆ, ਪਰਮਾਤਮਾ ਵੇਖਦਾ ਕਿੰਨੇ ਮੁੱਖ ਮੰਤਰੀ ਹੋ ਕੇ ਚਲੇ ਗਏ, ਉਹਨਾਂ ਦੀ ਅੱਜ ਕੀ ਦੁਰਦਸ਼ਾ। ਮੈਂ ਦਾਅਵੇ ਨਾਲ ਕਹਿਣਾ, ਇਹਨਾਂ ਦੀ 92ਆਂ ਦੀ ਜਾਂ 95ਆਂ ਦੀ ਵਿੱਚੇ ਹੀ ਮੁੱਖ ਮੰਤਰੀ, ਵਿੱਚੇ ਹੀ ਉਹ ਲਾਲਾ। ਇੱਕ ਗੱਲ ਯਾਦ ਰੱਖਿਓ, ਉਹਨਾਂ ਦੀ ਫੇਰ ਵੀ ਇੱਜ਼ਤ ਕਰਦੇ ਆ ਲੋਕ। ਤੁਹਾਡੇ ਛਿੱਤਰ ਡਲਾ ਤੋਂ ਡਲਾ ਹੋਤਾ ਹੈ, ਕੌਣ ਕਿਆ ਪਤਾ ਕਹਾਂ ਸੇ ਚਲਾ ਹੋਤਾ ਹੈ। ਪਾਥੀਆਂ ਤੁਹਾਡਾ ਸਵਾਗਤ ਕਰ ਰਹੀਆਂ ਪਿੰਡਾਂ 'ਚ। ਇਹ ਤੁਹਾਡੇ ਨਤੀਜੇ ਤੁਹਾਨੂੰ ਬਹੁਤ ਭੈੜੇ ਮਿਲਣੇ ਨੇ ਇਹਦੇ। ਔਰ ਦੂਜੀ ਗੱਲ, ਸਾਡੇ ਨੌਜਵਾਨਾਂ ਤੇ ਜਿੰਨਾ ਇਹਨਾਂ ਨੇ ਤਸ਼ੱਦਦ ਕੀਤਾ ਓਨਾ ਕਿਸੇ ਨੇ ਨਹੀਂ, ਆਮ ਇਹਨਾਂ ਨੇ ਕੀਤਾ ਓਨਾ ਕਿਸੇ ਨੇ ਨਹੀਂ ਕੀਤਾ। ਪੰਜਾਬ ਦੇ ਵਿੱਚ ਹੁਣ ਤੱਕ ਕਿੰਨੀਆਂ ਓਵਰਡੋਜ਼ ਨਾਲ ਮੌਤਾਂ ਹੁੰਦੀਆਂ, ਇਹ ਲੋਕਾਂ ਨੂੰ ਸਹੁੰ ਖਿਲਾਉਂਦਾ ਜਾ ਕੇ, ਮੌਤਾਂ ਹਟ ਗਈਆਂ, ਨਸ਼ਾ ਹਟ ਗਿਆ? ਕਿਹੜਾ ਕਹਿੰਦਾ ਨਸ਼ਾ ਹਟ ਗਿਆ? ਮੈਨੂੰ ਇੱਕ ਵੀ ਬੰਦਾ ਦੱਸ ਦਿਓ ਨਸ਼ਾ ਹਟ ਗਿਆ। ਇਹ ਇਹਨੇ ਹਟਾਏ ਕੀ? ਜਿਹੜਾ ਇੱਕ ਅੰਮ੍ਰਿਤਪਾਲ ਗਾਤਰੇ ਪਾਉਂਦਾ ਸੀ, ਨਸ਼ੇ ਛਡਾਉਂਦਾ ਸੀ, ਉਹਨੂੰ ਅੰਦਰ ਕੀਤਾ ਬਈ ਹੋਰ ਸਿੱਖ ਨਾ ਬਣਨ। ਆ ਮੇਰਾ ਮੁੰਡਾ ਮੋਨਾ ਸੀਗਾ, ਮੈਂ ਮੋਨਾ ਪਿਓ ਦਾ, ਮੇਰਾ ਮੁੰਡਾ ਮੋਨਾ ਸੀਗਾ, ਇਹਨੇ ਪੱਗ ਰੱਖ ਲਈ, ਮਾੜਾ ਕਰਤਾ। ਇਹਨੇ ਸਿੱਖੀ ਨੂੰ ਰੋਕਿਆ, ਵਧਾਇਆ ਨਹੀਂ। ਔਰ ਇਹਨੂੰ ਮੈਂ ਹੱਥ ਬੰਨ੍ਹ ਕੇ ਅਪੀਲ ਕਰਦਾ, ਬੇਅੰਤੇ ਦੀ ਆਤਮਾ ਵਿੱਚੋਂ ਕੱਢ ਲਾ, ਲੋਕਾਂ ਤੋਂ ਮਾਫੀ ਮੰਗ ਕੇ ਉਹਨਾਂ ਨੂੰ ਕਹਿ ਵੀ ਭਾਈ ਜੋ ਜੋ ਤੁਸੀਂ ਕਰਨਾ ਜ਼ਮੀਨਾਂ ਤੇ ਖੇਤੀਬਾੜੀ ਕਰ, ਅਸੀਂ ਪ੍ਰਵਾਸੀ ਨਹੀਂ ਆਉਣ ਦੇਣੇ, ਅਸੀਂ ਪ੍ਰਵਾਸੀਆਂ ਦੀਆਂ ਨਹੀਂ ਵੋਟਾਂ ਬਣਾਉਣੀਆਂ। ਸਾਡੇ ਲੋਕਾਂ ਕੋਲੇ ਇੰਨਾ ਪੈਸਾ ਨਹੀਂ ਵੀ 1.5-1.5 ਕਰੋੜ ਦਾ ਪਲਾਟ ਲੈ ਕੇ ਕੋਠੀਆਂ ਪਾ ਲੈਣ। ਸਾਡੀ ਤਾਂ ਨੋਟਬੰਦੀ ਨੇ, ਕਿਸਾਨੀ ਅੰਦੋਲਨ ਨੇ ਸਾਡਾ ਲੱਕ ਤੋੜਤਾ, ਕਿਸਾਨੀ ਦਾ ਲੱਕ ਟੁੱਟਿਆ, ਨੋਟਬੰਦੀ ਨੇ ਸਾਨੂੰ ਰੋਡ ਤੇ ਲਿਆਂਦਾ। ਸਾਡੇ ਕੋਲੇ 1.5 ਕਰੋੜ ਰੁਪਈਆ ਕਿਹਦੇ ਕੋਲੇ? 30,000 ਰੁਪਈਏ ਨੂੰ ਗਜ ਲੈਣ ਨੂੰ ਜ਼ਮੀਨ, ਇਹ ਡਿਬੇਟ ਤਾਂ ਕਰੇ।
ਡਿਬੇਟ ਕਰਨ ਤੋਂ ਭੱਜਦਾ। ਕਿਹੜਾ ਕਿਹੜਾ ਐਮਐਲਏ ਪਿੰਡ ਦੀ ਸੱਥ ਵਿੱਚ ਆ ਕੇ ਉਹਨੇ ਇਹਦੇ ਫਾਇਦੇ ਦੱਸਿਆ ਲੈਂਡ ਪੂਲਿੰਗ ਦੇ? ਇੱਕ ਵੀ ਬੰਦਾ ਲਿਆਓ ਜਿਹਨੇ ਸੱਥ ਵਿੱਚ ਖੜ ਕੇ ਪੁੱਛਿਆ ਵੀ ਤੁਹਾਡੇ ਲਈ ਆਹ ਫਾਇਦੇ ਨੇ। ਜਿੱਦਣ ਇੱਕ ਲਿਆਓਗੇ, ਉਦਣ ਤੁਹਾਨੂੰ ਮੰਨਾਂਗੇ।
ਜਿਵੇਂ ਕਿ ਗੱਲਬਾਤ ਕਰਕੇ ਹਟੇ ਆ, ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਕਿਸਾਨਾਂ ਦੇ ਵਿੱਚ ਇੱਕ ਰੋਸ ਵੀ ਆ ਅਤੇ ਇਹ ਕਹਿ ਰਹੇ ਆ ਵੀ ਸਾਡੇ ਪਿੰਡ ਦੇ ਵਿੱਚ ਕਿਤੇ ਸਾਨੂੰ ਫਾਇਦੇ ਦੱਸਣ ਵਾਸਤੇ ਆ ਨਾ ਜਾਈਓ। ਤੇ ਜ਼ਮੀਨ ਜਿਹੜੀ ਆ ਉਹ ਕਿਸਾਨ ਦੀ ਮਾਂ ਹੁੰਦੀ ਆ। ਇਸ ਤਰੀਕੇ ਨਾਲ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹ ਇਹਨਾਂ ਨੂੰ ਨਹੀਂ ਚਾਹੀਦੀ। ਸੋ ਜੋ ਵੀ ਇਸ ਮਾਮਲੇ ਦੇ ਵਿੱਚ ਅਪਡੇਟ ਆਏਗੀ, ਜੋ ਵੀ ਸੰਘਰਸ਼ ਲੜੇ ਜਾਣਗੇ ਪੰਜਾਬ ਦੇ ਵਿੱਚ, ਉਹ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਦੇ ਰਵਾਂਗੇ, ਕਿਉਂਕਿ ਬਹੁਤ ਘੱਟ ਮੀਡੀਆ ਹੀ ਜਿਹੜਾ ਇਹਨਾਂ ਨੇ ਛੱਡਿਆ ਜਿਹੜਾ ਇਹ ਅਸਲ ਦੇ ਵਿੱਚ ਗਰਾਊਂਡ ਰਿਐਲਿਟੀ ਜਿਹੜੀ ਆ, ਸੱਚਾਈ ਉਹ ਦਿਖਾ ਰਿਹਾ। ਤਾਂ ਸੱਚਾਈ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।